ਨਹੀਂ, ਇੰਨਾ ਪੈਸਾ ਤੇਰੇ ਟੈਕਸ ਚੜ੍ਹਨ ਡਿਆ ਤੈਨੂੰ।
ਸਤਿ ਸ੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਜੀ।
ਤੇ ਆ ਇੰਨੀ ਕਾਹਦੀ ਛੇਤੀ?
ਇਹ ਭਰਾਵਾ ਮੇਰੀ ਨੂੰਹ ਨੇ ਵਿਆਹ ਜਾਣਾ ਪਾ ਕੇ।
ਹਾਂ।
ਤੇ ਉਹ ਆਂਦੀ ਮੈਨੂੰ ਕਰਕੇ ਜਾ, ਤੇ ਮੈਂ ਕਿਹਾ ਮੈਂ ਉੱਥੇ ਜਾ ਕੇ ਕਰ ਦੂੰਗੀ।
ਅੱਛਾ, ਨੌਂਹਾਂ ਨਾਲ ਪਿਆਰ।
ਬੜਾ ਜ਼ਿਆਦਾ ਕਿ।
ਵੀਡੀਓ ਦਾ ਨਾਮ।
ਇਹ
ਨਾਲ ਪਿਆਰ ਨਹੀਂ, ਪੈਸੇ ਨਾਲ ਪਿਆਰ।
ਪੈਸੇ ਨਾਲ ਪਿਆਰ।
ਦੂਜਾ ਕੰਮ ਕਰਦੀ ਆਂਟੀ ਜਿਹੜਾ
ਪਾਰਟ ਟਾਈਮ।
ਦੂਜਾ ਕੰਮ ਆਪਣੇ ਮੂੰਹ ਤੇ।
ਪਾਰਟ
ਇਹ ਪਾਰਟ ਟਾਈਮ ਜੌਬ ਆ।
ਦੂਜਾ ਇੱਕ ਤਰਪਾਈ ਕਰਨ ਵਾਲਾ।
ਪਾਰਟ ਟਾਈਮ ਜੌਬ ਕਰਨ ਡਈ ਆਂਟੀ।
ਵੀਡੀਓ ਬਣਾਉਣ ਵਾਲਾ ਤੇ ਇੱਕ ਤਰਪਾਈ ਕਰਨ ਵਾਲਾ।
ਇਹ ਪਾਰਟ ਟਾਈਮ ਭੈਣਾ।
ਅੱਛਾ, 10 ਵਜੇ ਸੂਟ ਆਏ ਤਿੰਨ ਤਿੰਨ ਕੰਮ।
ਜਦੋਂ ਤੂੰ ਨਹੀਂ ਨਾ ਆਈ, ਆਂਦੀ ਦੋਵਾਂ ਸੂਟਾਂ ਦੀਆਂ ਤਰਪਾਈਆਂ ਕਰ ਲਾ।
ਅੱਛਾ।
ਹੈਂ?
8 ਤੋਂ 9 ਨਾਮ ਹੁੰਦਾ ਵਾ। ਤੇ 9:05 ਤੋਂ ਲੈ ਕੇ 10:05 ਤੱਕ ਸੂਟ ਦੀ ਪੂਰੀ ਸਵਾਈ ਕਰਨੀ, ਇੱਕ ਸੂਟ ਸੀਣਾ ਵਾ।
ਤੇ 1 ਘੰਟਾ ਸੌਂਦੀ ਰਾਤ ਨੂੰ।
ਆ ਫਿਰ ਤਰਪਾਈਆਂ।
1 ਘੰਟਾ ਰਾਤ ਨੂੰ ਸੌਂਦੀ ਬਸ।
ਸੌਂਦੀ ਨਹੀਂ ਭੈਣਾ।
ਇਹ ਲੈ ਕੇ ਜਾਣਾ ਸੀ ਇਹਨਾਂ ਨੂੰ ਇਨਾਮ ਤੇ।
ਭਰਾਵਾ।
ਆਂਟੀ ਨੇ ਫੋਨ ਕੀਤਾ ਰਾਤੀ ਲੇਟ।
ਗਏ?
ਚਾਚਾ ਨੇ ਮੈਨੂੰ ਦੱਸ ਦੇ ਚੱਲ ਜਾਣਾ।
ਮੇਰੀ ਗੱਲ ਸੁਣ।
ਸਵੇਰੇ ਆ ਮੈਂ ਯਾਰ ਆਇਆ ਤੇ ਮੈਂ ਤੂੰ ਪਰ 11।
ਬਾਬਾ ਬੰਤਾ ਸਿੰਘ।
ਅੱਛਾ, ਬਾਬਾ ਬੰਤਾ।
ਅੱਗੇ ਬੰਦ ਹੀ ਕਰ ਲਈ।
ਅੰਕਲ ਜੀ, ਮਹਾਂਪੁਰਖ ਆ, ਉਹਨਾਂ ਦਾ ਸਾਰਾ ਪਰਿਵਾਰ ਸ਼ੁਰੂ ਤੋਂ ਹੀ।
ਮੇਰੀ ਸੁਣ ਗੱਲ। ਆਂਟੀ ਗਈ ਬੈਂਕ 'ਚ ਪੈਸਾ ਜਮ੍ਹਾਂ ਕਰਾਉਣ, ਤਰਪਾਈਆਂ ਕਰ ਕਰਕੇ ਇੰਨਾ ਪੈਸਾ ਜਮ੍ਹਾਂ ਕਰ ਲਿਆ, ਬੈਂਕ ਵਾਲਿਆਂ ਨੇ ਮੋੜਤਾ, ਤੁਹਾਨੂੰ ਤੇ ਅੱਗੇ ਬੜਾ ਵਿਆਜ ਪੈਣ ਡਿਆ।
ਅੱਛਾ, ਸਾਡੀ ਬੈਂਕ ਨਹੀਂ ਚੱਲ ਸਕਦੀ ਤੁਹਾਨੂੰ?
ਨਹੀਂ ਚੱਲ ਸਕਦੀ। ਇਹ ਨਹੀਂ ਚੱਲ ਸਕਦੀ।
ਇਹ ਖਾਣ ਡਏ ਸੀ।
ਨਹੀਂ, ਮੇਰੀ ਗੱਲ ਸੁਣ, ਆਂਟੀ ਨੂੰ ਤੇ ਬਿਲਕੁਲ ਬੈਂਕ ਨਹੀਂ ਚੱਲ ਸਕਦੀ। ਕਿਉਂ ਨਹੀਂ ਚੱਲ ਸਕਦੀ? ਉੱਥੇ ਤੇ ਇਹਨੇ, ਮੇਰੀ ਮੰਨ ਕੇ ਚੱਲੋ ਤੁਸੀਂ ਹੁਣ ਜਮ੍ਹਾਂ ਕਰਾ ਲਓ ਤੇ ਮੇਰੀ ਮੰਨ ਕੇ ਚੱਲੋ।
ਨਹੀਂ, ਮੇਰਾ ਮਨ ਵਾ ਤੁਸੀਂ 2 ਲੱਖ ਹੋਰ ਜਮ੍ਹਾਂ ਕਰ ਦਿਓ, ਮੇਰਾ ਮਨ ਵਾ 2 ਲੱਖ ਤੁਸੀਂ 1 ਵਜੇ ਨਾਲ ਜਮ੍ਹਾਂ ਕਰ ਦਿਓ।
ਨਹੀਂ ਖਾਣੇ ਹੁਣ, ਤੂੰ ਦੱਸ ਦੇ ਕੀ ਕਰਨਾ।
ਮੇਰਾ ਮਨ ਵਾ। ਹਾਂ। ਤਾਂ ਹੀ ਆਂਦੀ ਨਹੀਂ ਬਲਜੀਤ, ਅਜੇ ਸੁੱਖ ਨਹੀਂ ਆਈ, ਮੇਰਾ ਮਨ ਮੈਂ ਤਰਪਾਈ ਕਰ ਹੀ ਲਵਾਂ।
ਮੈਂ ਪੁੱਛਿਆ ਨਹੀਂ ਸੁੱਖ ਦਾ, ਪੁੱਛ ਲਾ ਭਾਵੇਂ ਵੀ ਆਈ ਕਿ ਨਹੀਂ ਆਈ, ਆਪਾਂ ਆਏ ਚੁੱਪ ਕਰਕੇ
ਤੁਸੀਂ ਵੇਖ ਲਿਆ, ਐਨਕਾਂ ਤੇ ਲੱਗੀਆਂ, ਚਾਰ ਅੱਖਾਂ ਹੋਈਆਂ ਸੀ। ਆਲੇ ਦੁਆਲੇ ਵੇਖਿਆ, ਸੁੱਖ ਨਹੀਂ ਦਿਖੀ, ਕਮੀਜ਼ ਕੱਢ ਕੇ ਤਰਪਾਈ।
ਅਸੀਂ ਸੁੱਖ ਨਹੀਂ ਵੇਂਹਦੇ ਹੁੰਦੇ, ਅਸੀਂ ਆਉਂਦਿਆਂ ਬੁਲਟ ਵੇਖਦੇ ਹੁੰਦੇ ਭਲਾ ਵੀ ਹੈਗਾ ਕਿ ਨਹੀਂ ਹੈਗਾ।
ਆਹ ਵੇਖਿਓ।
ਚੱਲ ਰਹਿਣ ਦੇ, ਬੱਸ ਕਰ, ਡੁਪਲੀਕੇਟ ਹੀ ਆ। ਆਹੋ।
ਜਿਹੜੇ ਪੈਸੇ ਜੋੜੇ ਉਹਨਾਂ ਦੇ ਬਣਾਉਣ ਡਈ ਆਂਟੀ।
ਆਹੋ।
ਉਹ ਕੱਲ ਪੈਸੇ ਨਾ ਜਮ੍ਹਾਂ ਕੀਤੇ।
ਆਂਟੀ, ਮੈਨੂੰ ਬੈਂਕ 'ਚ ਨਹੀਂ ਨਾ ਕੋਈ ਰੱਖਦਾ ਤੇ ਮੇਰੇ ਵੱਲ ਦੇ ਜਿਓ, ਮੈਂ ਰੱਖ ਲੂੰਗਾ, ਕੋਈ ਨਹੀਂ।
ਨਹੀਂ, ਮੈਂ ਹੁਣ ਬੀਬੀ ਦੇ ਨਾਂ ਜਮ੍ਹਾਂ ਕਰਾ ਦੇਣੇ ਆ।
ਠੀਕ ਆ।
ਇਹਨੂੰ ਮੈਂ ਕਹਿਤਾ ਆਪਣੀ ਕਾਪੀ ਦੇ ਦੇ।
ਨਹੀਂ ਬਣਿਆ।
ਮੇਰੀ ਗੱਲ ਸੁਣੋ, ਇਹ
ਬੀਬੀ ਦਾ ਆਧਾਰ ਕਾਰਡ ਇਸੇ ਕਰਕੇ ਨਹੀਂ ਬਣਾਇਆ। ਹੈਂ ਦੀਦੀ, ਬੀਬੀ ਦਾ ਆਧਾਰ ਕਾਰਡ ਇਸੇ ਕਰਕੇ ਨਹੀਂ ਬਣਾਇਆ ਵੀ ਕੋਈ ਪੈਸੇ ਜਮ੍ਹਾਂ ਕਰਾਉਣ ਆ ਗਿਆ ਫੇਰ।
ਤਰਪਾਈ ਕੀ ਕਰਨੀ, ਸੂਈ ਧਾਗਾ ਤੇ ਪੈਂਦਾ ਨਹੀਂਗਾ।
ਨਹੀਂ ਦੀ ਸਾਬੀ, ਮੈਂ ਕੀ ਆਖਣ ਡਈ, ਕੱਲ ਬੈਂਕ ਵਾਲਿਆਂ ਨੇ ਪੈਸੇ ਨਹੀਂ ਨਾ ਜਮ੍ਹਾਂ ਕੀਤੇ ਤੇ ਆਂਟੀ ਫਿਰ ਕਾਂਟੇ ਬਣਾ ਲਿਆਈ। ਹਨਾ ਆਂਟੀ?
ਕਾਂਟੇ ਬਣਾ ਲਏ ਫਿਰ। ਉਹ ਮੈਂ ਬੀਬੀ ਨੂੰ ਆਖਿਆ ਵੀ ਆਪਣੀ ਕਾਪੀ ਤੇ ਤੇਰੇ ਜਮ੍ਹਾਂ ਕਰਾ ਦੇਣੀ ਕਾਪੀ ਤੇ।
ਲੰਚ ਪਏ ਆ।
ਹੋ ਜਾਂਦੇ ਜਮ੍ਹਾਂ।
ਹੋ ਜਾਣਗੇ।
ਉਹ ਨਹੀਂ ਬਣਦਾ।
ਤਾਂ ਵੀ ਨਹੀਂ ਧਾਗਾ ਪੈਣ ਡਿਆ।
ਅੰਗੂਠਾ ਨਾ ਲੱਗੇ।
ਹਾਂਜੀ, ਹਾਂਜੀ, ਉਹ ਨਹੀਂ ਨਾ, ਥੰਮ ਨਹੀਂ ਆਉਣੇ।
ਦੱਸਦਾ।
ਦੱਸੋ।
ਟੈਕਸ ਟੂਕਸ ਕੁਛ ਨਹੀਂ ਪਿਆ। ਆਂਟੀ ਅੱਜ ਕਿਉਂ ਸਵਖਤੀ ਆਈ ਥੋੜਾ ਜਿਹਾ? 5 ਲੱਖ ਮੈਨੂੰ ਦੇ ਦਿੱਤਾ ਸਵਖਤੇ ਹੀ ਅੱਜ।
ਅੱਛਾ, 5 ਲੱਖ ਦੇ ਦਿੱਤਾ?
ਵਿਆਜ ਤੇ 2%।
ਅੱਛਾ, 2% ਤੇ।
ਪਰਸੈਂਟ।
ਆਂਟੀ, ਇੰਨਾ ਵਿਆਜ ਕਿੱਥੇ ਜਾਣਾ ਤੂੰ?
ਉਧਰੋਂ ਬਾਰੀ ਚੋਂ ਆਵਾਜ਼ ਆਈ ਆ ਵੀ ਬੀਬੀ ਭੈਣ।
ਵਿਹਲੀ ਲੱਭੀ ਆ ਕੁੱਤਿਓ।
ਹੈਂ?
ਠੰਡੇ ਪਾਣੀ ਨਾਲ ਭਾਂਡੇ ਨਾ ਮਾਂਜਣੇ ਪੈਣ।
ਚਲੋ ਜੀ।
ਇਹ ਬੜੀ ਵਾਧੀ ਆ। ਅੱਜ ਮੈਨੂੰ ਸਾਰਾ ਕੰਮ ਕਰਕੇ ਆਉਣਾ ਪਿਆ ਜੇ ਫੇਰ ਪੁੱਛੇ ਤੇ।
ਲੈ ਲਓ ਜੀ।
ਤਰਪਾਈਆਂ ਇਹਨੂੰ ਸੌਖਾ ਕੰਮ।
ਮਨਦੀਪ ਚਲ ਗਈ ਓਧਰ ਰਾਜਵੀਰ ਘਰ। ਮੈਂ ਧਾਰਾਂ ਕੱਢੀਆਂ, ਦੁੱਧ ਸਾਂਭਿਆ, ਦੁੱਧ ਵਾਲੀਆਂ ਬਾਲਟੀਆਂ ਮਾਂਜੀਆਂ, ਫਿਰ ਮੈਂ
ਮੇਰੀ ਕੁੜੀ ਕਹਿੰਦੀ ਇਹ ਤਾਂ ਕੰਮਾਂ ਦਾ ਧਿਆਨ ਰੱਖਿਆ ਕਰ।
ਆਂਟੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ।
ਕੀ ਹਾਲ ਆ?
ਠੀਕ ਠਾਕ ਜੇ?
ਵਧੀਆ।
ਵਧੀਆ ਹੀ ਚਾਹੀਦਾ।
ਸਾਰੇ ਠੀਕ ਠਾਕ ਆ।
ਅੱਜ ਸੁੱਖ ਅਸੀਂ ਧਰਿਆ ਸਾਗ।
ਤਾਂ ਹੀ ਆਈ ਆ ਮੈਂ।
ਸਪੈਸ਼ਲ ਤੌਰ ਤੇ ਮੈਂ ਕਿਹਾ ਸੁੱਖ ਨੂੰ ਵੀ ਟਾਈਮ ਨਾਲ ਆ ਜਾ, ਮੁੜ ਕੇ ਪਤਾ ਨਹੀਂ ਬਚਣਾ ਕਿ ਨਹੀਂ।
ਬਚਣਾ ਕਿ ਨਹੀਂ। ਤੇ ਮੈਂ ਪਹਿਲਾਂ ਹੀ ਆ ਗਈ। ਹਾਂ। ਮੈਂ ਘੋਟਣ ਤੋਂ ਪਹਿਲਾਂ ਹੀ ਆ ਗਈ, ਆਣ ਕੇ ਪਹਿਰਾਦਾਰੀ ਦੇਣ ਡਈ ਸਾਗ ਦੀ।
ਇਹਦਾ ਇਰਾਦਾ ਮੁੱਕ ਨਾ ਜਾਵੇ।
ਕੋਈ ਹੋਰ ਨਾ ਲੈ ਜੇ, ਪਹਿਲਾਂ ਮੈਂ ਲੈ ਜਾਂ।
ਪਹਿਲਾਂ ਮੈਂ ਐਂਟਰੀ ਪਾਵਾਂ।
ਅੱਲਣ ਪਾ ਕੇ ਤੇ ਆ ਡਏ ਆ ਉਹਨੂੰ।
ਘੋਟਣ।
ਦੇ ਤੇਰੇ ਦੀ।
ਘੋਟਾ।
ਸਾਗ ਵੇਖੋ ਕਿੱਡਾ ਵਧੀਆ, ਇੱਧਰ ਵਿਖਾਇਓ।
ਨਹੀਂ, ਰਹਿਣ ਦੇ ਬਾ, ਠੀਕ ਆ।
ਐਵੇਂ ਨਾ, ਅੱਲਾ ਮਿਹਰ ਕਰੇ, ਕਿਤੇ ਨਜ਼ਰ ਨਾ।
ਅੱਲਾ ਮਿਹਰ ਕਰੇ।
ਮਿਹਰ ਕਰੇ।
ਅੱਲਾ ਮਿਹਰ ਕਰੇ।
ਚਲੋ ਚਲੋ, ਵਧੀਆ ਵਾ ਕੇ। ਆਂਟੀ ਦੀ ਕੀ ਆਂਦੇ, ਆਂਟੀ ਕੀ ਖਾਣ ਆਏ? ਮੰਗ ਖਾਣ ਆਏ ਆ? ਹੋਰ ਖਾਣ ਆਏ ਆ ਅੱਜ ਆਪਾਂ ਮੰਗ।
ਹਾਂ।
ਸਾਗ ਲੈ ਕੇ ਚੱਲੇ ਆਂਟੀ ਕੋਲ ਹੁਣ।
ਯਾਰ ਰਗੜੇ ਲੱਗਣ ਤੇ ਇੱਧਰ ਚੜ੍ਹਨ ਡਿਆ ਵਾ ਪਤੰਗ, ਆਂਟੀ ਦਾ ਪੋਤਾ।
ਇਹ ਪਤੰਗਾਂ ਦਾ ਆਸਰਾ। ਫਤਿਹ ਵਾਂਗੂ ਭੀਮ ਵਾਲੀ ਪਤੰਗ ਚੁੱਕੀ ਇਹਨੇ ਲਈ। ਮੈਂ ਫਤਿਹ ਵਾਂਗੂ ਆਂਟੀ ਨੇ ਭੀਮ ਵਾਲੀ ਪਤੰਗ ਲਿਆਂਦੀ। ਹਾਂ। ਲੁੱਟੀ ਆ ਆਂਟੀ ਇਹਨੇ।
ਲੁੱਟੀ ਆ।
ਤੇ ਕੀ ਨਾਮ ਆ ਇਹਦਾ? ਤੇਰਾ ਨਾਮ ਕੀ ਆ?
ਤੇ ਇੱਧਰ ਨੂੰ ਮੂੰਹ ਕਰਕੇ ਦੱਸ। ਇੱਥੇ ਖਲੋ, 1 ਮਿੰਟ ਰੁਕ। ਹੁਣ ਖਲੋ 1 ਮਿੰਟ। ਤੇਰਾ ਨਾਮ ਕੀ ਦੱਸ? ਕੀ?
ਇਰਫਾਨ ਖਾਨ।
ਜ਼ੋਰ ਦੀ ਦੱਸ।
ਇਰਫਾਨ ਖਾਨ।
ਇਰਫਾਨ ਖਾਨ, ਠੀਕ ਆ। ਇਹ ਆਂਟੀ ਦਾ ਵਾ ਪੋਤਾ।
ਹਾਂ, ਰਿੱਝ ਰਿੱਝ ਹੀ ਘੁਲ ਗਿਆ ਸੀ ਸਾਗ ਓਦਾਂ ਵੀ। ਇੱਥੇ ਵੇਖੋ ਸਭੀ, ਪਿੱਛੇ ਆ ਵੇਖ ਤੇ ਫੋਟੋ ਕਿੱਡੀ ਸੋਹਣੀ ਆਉਂਦੀ।
ਇਹ ਗਲਦੌਦੀ ਮੂੰਹ ਚੋਂ ਨਿਕਲਦਾ ਵਾ, ਕੁੱਕੜ ਕਲਗੀ।
ਕੁੱਕੜ ਕਲਗੀ। ਮੁਰਗਾ ਫਲਾਵਰ। ਕਿਸੇ ਨੇ ਕਮੈਂਟ ਕੀਤਾ ਸੀ, ਸਾਬੀ ਸੁੱਖ ਵੱਲ ਮੁਰਗਾ ਫਲਾਵਰ ਲੈ ਕੇ ਗਿਆ। ਲੈ ਕੇ ਨਹੀਂ ਗਏ ਤੁਸੀਂ ਮੇਰੇ ਵਾਸਤੇ ਮੁਰਗਾ ਫਲਾਵਰ?
ਆਹ ਆਂਟੀ ਨੇ ਲੈਂਦੀ ਆ ਡਿੱਗੀ।
ਆਂਟੀ, ਛੋਟੀ। ਏਡੀ ਕੁ ਬਸ।
ਇਹ ਇੱਕ ਡਿੱਗੀ ਉਹਨਾਂ ਦੇ ਦੇ, ਫੇਰ ਤੈਨੂੰ ਧਰ ਦੂੰਗੀ ਫੇਰ।
ਇਹ ਜਲੰਧਰ ਜਾਣਾ ਵਾ।
ਦੋ ਥਾਂ ਜਾਣਾ ਨਾ।
ਮੈਂ ਕਿਹਾ ਨਿੱਕੀ ਡਿੱਗੀ ਮੇਰੇ ਲਈ, ਮੈਨੂੰ ਪਤਾ ਹੁੰਦਾ ਮੈਂ ਆਪਣੀ 5 ਕੁ ਲੀਟਰ ਵਾਲੀ ਲੈ ਆਈ।
ਤੈਨੂੰ ਪਰਸੋਂ ਤੱਕ ਫੇਰ ਧਰ ਦਾਂਗੇ, ਹਨਾ? ਇਹ ਤੂੰ ਖਾ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਆਂਟੀ ਦੀ ਤੰਦਰੁਸਤੀ ਮੰਗਿਆ ਕਰ।
ਬਹੁਤ ਆਂਟੀ ਤੰਦਰੁਸਤ ਆ ਕਿ ਤੂੰ ਇਹ ਨੱਠੀ ਫਿਰਨ ਡਈ।
ਇਹ ਨਾ ਇਹਨਾਂ ਨੇ ਜਲੰਧਰ ਖਾਣਾ ਵਾ।
ਠੀਕ ਠੀਕ ਆਂਟੀ।
ਨਹੀਂ ਤਾਂ ਓਦਾਂ ਤਾਂ ਕੋਈ ਗੱਲ ਨਹੀਂ, ਆਹ ਇਹਨਾਂ ਨੂੰ ਦੇਣੀ।
ਅੱਛਾ।
ਇਹ ਚੋਂ ਇਹਨੂੰ ਦੇਣਾ ਵਾ।
ਠੀਕ ਆ।
ਆਹ ਢੱਕਣ ਦੇ ਦੇ।
ਠੀਕ ਆ।
ਚੱਲ।
ਆ ਮੇਰਾ ਪੁੱਤ ਬਰਸ਼ ਕਰਨ ਡਿਆ ਆਪ। ਥੱਲੇ ਰੱਖੀ ਕੁੱਛੀ, ਨਿੱਕੀ ਜੀ ਫਤਿਹ ਵਰਗੀ। ਮਮਾ, ਮੈਂ ਬਰਸ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਓਏ ਬੱਬਾ ਬਰਸ਼ ਕਰ ਡਿਆ ਵੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਏ ਸੋਹਣਾ ਸੋਹਣਾ ਬਰਸ਼ ਕਰਿਓ, ਠੀਕ ਆ? ਆਏ ਬੱਬਾ, ਕਿਤੇ ਮੇਰਾ ਪੁੱਤ ਇੰਨਾ ਸਿਆਣਾ ਹੋ ਗਿਆ, ਕਿਤੇ ਨਜ਼ਰਾਂ ਨਾ ਲੱਗ ਜਾਣ ਮੇਰੇ ਪੁੱਤ ਨੂੰ ਕਿਤੇ।
ਨੀ ਸੋਹਣੀਏ।
ਹਾਂਜੀ।
ਸੋਹਣਾ ਸੋਹਣਾ ਕਰਿਓ ਬਰਸ਼। ਵਾਹ, ਚਿੱਟੇ ਦੰਦ ਨੀ ਮੇਰੀ ਲਿਚੜੀ ਕਿਤੇ। ਚੱਲ ਮੈਂ ਆ ਗਈ ਲਾਗੇ। ਫਤਿਹ ਵੀਰ।
ਹਾਂਜੀ।
ਕੀ ਕਰਦਾ ਮੇਰਾ ਪੁੱਤ?
ਪੇਪਾ ਪਿਗ ਵੇਖਣ ਡਿਆ।
ਪਾਪਾ ਪਿਗ ਵੇਖਣ ਡਿਆ ਸੀ?
ਹਾਂਜੀ, ਪੇਪਾ ਪਿਗ।
ਠੀਕ ਆ, ਤੇ ਚਲੋ ਫਿਰ ਇਹ ਦੱਸੋ।
ਨਹੀਂ, ਮੈਂ ਮੰਮੀ ਪਿਗ ਵੇਖਣ ਡਿਆ।
ਅੱਛਾ, ਮੰਮੀ ਪਿਗ ਵੇਖਣ ਡਿਆ। ਠੀਕ ਆ। ਇੱਕ ਗੱਲ ਪੁੱਛਾਂ, ਸੱਚ ਸੱਚ ਦੱਸੋਗੇ?
ਹਾਂਜੀ।
ਤੁਸੀਂ ਕਿਹਦੇ ਪੁੱਤ ਜੇ? ਕਿਹਦਾ ਮੁੰਡਾ?
ਮੈਨੂੰ ਸੋਚਣਾ ਪੈਣ ਡਿਆ।
ਸੋਚਣਾ ਪੈਣ ਡਿਆ। ਓਏ ਬੱਬਾ, ਵੇਖ ਲਾ ਫਿਰ। ਦੱਸੋ।
ਸੁੱਖ ਮੰਮਾ।
ਸੁੱਖ ਮੰਮਾ ਦਾ। I love you.
I love you.
ਠੀਕ ਹੈ। ਸੋਹਣੀ ਮੇਰੀ ਜਾਨ?
ਸੋਹਣੀ ਆ।
ਕਿੰਨੀ ਕੁ ਜ਼ਿਆਦੀ ਸੋਹਣੀ ਆ? ਜ਼ਿਆਦੀ ਸੋਹਣੀ ਆ?
ਨਹੀਂ, ਜ਼ਿਆਦੀ।
ਜ਼ਿਆਦੀ ਸੋਹਣੀ, ਠੀਕ ਆ।